ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।
ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। Quebec ਤੋਂ Good News ਹੈ, Quebec 'ਚ ਫਾਈਲਾਂ ਲੱਗਣੀਆਂ ਹੁਣ ਸਟਾਰਟ ਹੋ ਗਈਆਂ ਨੇ, ਓਪਨ ਹੈ Quebec। ਉਹਦੇ 'ਚ ਹੁਣ ਅਟੈਸਟੇਸ਼ਨ Letter ਦਾ ਕੀ ਰੋਲ ਰਹੂਗਾ, ਉਹਦੇ ਬਾਰੇ ਗੱਲ ਕਰਾਂਗੇ। Private Colleges 'ਚ ਕੀ ਤੁਹਾਨੂੰ ਅਪਲਾਈ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਉਹ ਵੀ ਡਿਸਕਸ ਕਰਾਂਗੇ। Quebec famous ਸੀਗਾ ਕਿ PR ਬਹੁਤ ਈਜ਼ੀਲੀ ਹੋ ਜਾਂਦੀ ਹੈ, ਉਹ ਸਟੇਟਸ ਕਿੱਥੇ ਸਟੈਂਡ ਕਰਦਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ Quebec ਤੋਂ Good News ਆਈ ਹੈ, ਬਾਕੀ ਹਜੇ ਵੇਟਿੰਗ 'ਚ ਨੇ। ਐਗਜ਼ੈਕਟਲੀ ਕੀ ਹੋਇਆ?
ਦੇਖੋ, Quebec ਦੇ ਵਿੱਚ ਸਭ ਤੋਂ ਵਧੀਆ ਕੰਮ ਹੋ ਗਿਆ ਕਿ Quebec ਦੇ ਵਿੱਚ ਇੱਕ Letter ਪਹਿਲਾਂ ਇਸ਼ੂ ਹੁੰਦਾ ਸੀ, C A Q। ਉਹਦਾ ਡੇਢ ਕੁ ਮਹੀਨੇ ਦਾ ਪ੍ਰੋਸੈਸ ਹੁੰਦਾ ਸੀ, ਹਰ ਬੱਚੇ ਨੂੰ ਉਹ ਅਪਲਾਈ ਕਰਨਾ ਪੈਂਦਾ ਸੀ। ਹੁਣ Quebec government ਨੇ ਤੇ ਫੈਡਰਲ ਗਵਰਨਮੈਂਟ ਨੇ ਇੱਕ ਕਲੈਕਟਿਵਲੀ ਐਫਰਟ ਬਣਾਤਾ, ਉਹਨਾਂ ਨੇ C A Q Letter ਨੂੰ ਹੀ ਅਟੈਸਟੇਸ਼ਨ Letter ਬਣਾਤਾ।
ਹੂੰ
ਬਟ ਕਿਉਂਕਿ C A Q ਹੋਰ ਵੀ ਕਈ ਵੀਜ਼ੇ ਪਰਪਸ ਲਈ ਦਿੱਤਾ ਜਾਂਦਾ ਹੈ, ਸੋ ਉਹਦੇ ਵਿੱਚ ਇੱਕ ਲਾਈਨ ਉਹਨਾਂ ਨੇ ਦਿੱਤੀ ਹੈ ਸਪੈਸੀਫਿਕਲੀ, ਜਿਹੜੀ ਉਹ ਲਾਈਨ ਹੋਣੀ ਚਾਹੀਦੀ ਹੈ। ਸੋ ਜੇ ਤੁਹਾਡੇ C A Q 'ਚ ਉਹ ਲਾਈਨ ਲਿਖੀ ਹੋਊਗੀ, ਇਹਦਾ ਮਤਲਬ ਤੁਹਾਡਾ C A Q attestation Letter ਦਾ ਵੀ ਕੰਮ ਕਰੂਗਾ, ਔਰ ਜੇ ਬਾਈ ਚਾਂਸ ਉਹਦੇ 'ਚ ਉਹ ਲਾਈਨ ਲਿਖੀ ਨਹੀਂ ਹੁੰਦੀ ਹੈ ਤੇ ਤੁਹਾਨੂੰ ਆਪਣੇ C A Q ਨੂੰ ਕਰੈਕਟ ਕਰਾਉਣਾ ਪਊਗਾ, ਚਾਹੇ ਐਡਿਟ ਕਰਾ ਕੇ ਜਾਂ ਨਵਾਂ ਅਪਲਾਈ ਕਰਕੇ, ਔਰ ਉਹ ਲਾਈਨ ਉਹਦੇ 'ਚ ਹੋਣੀ ਚਾਹੀਦੀ ਹੈ।
ਹੂੰ
ਅਗਰ ਲਾਈਨ ਨਹੀਂ ਹੈ ਤਾਂ ਉਹ C A Q ਤੁਹਾਡੇ ਵੀਜ਼ੇ ਲਈ ਕੰਮ ਨਹੀਂ ਆ ਸਕਦਾ, ਅਗਰ ਉਹ ਲਾਈਨ ਹੈਗੀ ਹੈ ਤਾਂ ਉਹ ਵੀਜ਼ੇ ਲਈ ਕੰਮ ਆ ਸਕਦਾ। ਲਾਈਨ ਜਿਹੜੀ ਹੈ ਮੈਂ ਦੇ ਦਾਂਗਾ, ਉਹ ਤੁਸੀਂ ਸਕਰੀਨ ਤੇ ਨਾਲ ਅਟੈਚ ਕਰ ਦਿਓ, ਔਰ ਉਹ ਲਾਈਨ ਮੈਂਡੇਟਰੀ ਹੈ, ਐਮਬੈਸੀ ਵੱਲੋਂ ਅਪਡੇਟ ਆ ਚੁੱਕਾ।
ਸੋ Quebec 'ਚ ਅਪਲਾਈ ਕਰਨ ਦਾ ਥੋੜਾ ਜਿਹਾ ਪ੍ਰੋਸੈਸ ਕੀ ਡਿਫਰੈਂਟ ਹੁੰਦਾ? ਅੱਗੇ ਵੀ ਤੁਸੀਂ ਕਰਦੇ ਰਹੇ ਹੋ।
ਹਾਂ, ਬਾਕੀ ਕੰਟਰੀਆਂ ਨਾਲੋਂ ਥੋੜਾ ਜਿਹਾ ਪ੍ਰੋਵਿੰਸਿਸ ਨਾਲੋਂ ਫਰਕ ਹੁੰਦਾ ਹੈ। ਇੱਥੇ ਵੀ ਆਪਾਂ Offer Letter ਦੀ ਜਗ੍ਹਾ Offer Letter ਹੀ ਲੈਂਦੇ ਹਾਂ, ਫਿਰ ਆਪਾਂ L O A ਲੈਂਦੇ ਹਾਂ ਕਾਲਜ ਤੋਂ।
ਹੂੰ
L O A ਲੈਣ ਤੋਂ ਬਾਅਦ ਆਪਾਂ ਉਹਦਾ C A Q apply ਕਰਦੇ ਹਾਂ। C A Q ਦੀ ਫੀਸ ਹੁੰਦੀ ਹੈ ਤਕਰੀਬਨ ਦੋ ਸਵਾ ਸੌ ਸਵਾ ਦੋ ਸੌ ਡਾਲਰ ਦੇ ਆਸ-ਪਾਸ ਉਹ ਫੀਸ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਤੀਹ ਦਿਨ ਤੋਂ ਲੈ ਕੇ ਪੰਤਾਲੀ ਦਿਨਾਂ ਦੇ ਵਿੱਚ C A Q normally receive ਹੋ ਜਾਂਦਾ ਹੈ। ਸੋ ਆਹ ਪ੍ਰੋਸੈਸ ਇੱਦਾਂ ਦਾ ਇੱਦਾਂ ਹੀ ਰਹੂਗਾ, ਔਰ ਬਸ ਤੁਸੀਂ ਮੇਕ ਸ਼ੋਰ ਕਰਨਾ ਕਿ ਜਿਹੜਾ C A Q ਆਇਆ ਉਹਦੇ ਵਿੱਚ ਉਹ ਜਿਹੜੀ ਸਪੈਸੀਫਿਕ ਲਾਈਨ ਹੈ ਉਹ ਮੈਂਸ਼ਨ ਹੋ ਕੇ ਆਈ ਹੈ। ਉਹ ਮੈਂਸ਼ਨ ਹੋ ਕੇ ਆਈ ਹੈ ਤਾਂ it's fine.
ਸੋ ਹੁਣ ਮਤਲਬ ਸਟੂਡੈਂਟ ਅੱਜ ਤੋਂ ਅਪਲਾਈ ਕਰਨਾ ਸਟਾਰਟ ਕਰ ਸਕਦੇ ਨੇ?
ਯੈਸ, ਡੈਫੀਨਿਟਲੀ ਉਹ ਹੁਣ ਅਪਲਾਈ ਕਰਨਾ ਸ਼ੁਰੂ ਕਰ ਸਕਦੇ ਆ। ਉਹਨਾਂ ਨੂੰ C A Q ਆ ਜਾਣਗੇ, ਉਹ ਆਪਣੀ ਫਾਈਲਸ ਲਾ ਸਕਣਗੇ, ਕੋਈ ਦਿੱਕਤ ਨਹੀਂ ਹੈ। ਇਕੱਤੀ ਮਾਰਚ ਤੋਂ ਪਹਿਲਾਂ C A Q ਆ ਜਾਏ, ਇਕੱਤੀ ਮਾਰਚ ਤੋਂ ਪਹਿਲਾਂ ਫਾਈਲ ਲਾਓ, ਕੋਈ ਦਿੱਕਤ।
ਸੋ ਇਨਟੇਕਸ ਕਿਹੜੇ ਕਿਹੜੇ ਆ ਜਿਨ੍ਹਾਂ ਨੇ Quebec 'ਚ ਅਪਲਾਈ ਕਰਨਾ?
ਦੇਖੋ, Quebec ਦੇ ਜਿਹੜੇ ਜਿਹੜੇ ਮੇਜਰ ਇਨਟੇਕ ਹੈ ਜੀ ਉਹ ਇਹੀ ਨੇ, ਸੈਪਟੈਂਬਰ, ਜਨਵਰੀ ਤੇ ਮਈ।
ਹੁਣ ਮਈ ਆਲਮੋਸਟ ਨਿਕਲਿਆ ਵਰਗਾ ਹੈ, ਕਿਉਂਕਿ C A Q apply ਕਰਨਾ ਹੈ। ਕੁਝ ਕੇਸਾਂ 'ਚ ਕੋਸ਼ਿਸ਼ ਕਰ ਸਕਦੇ ਨੇ ਬੱਚੇ ਔਰ ਕੁਝ ਕੇਸਾਂ 'ਚ ਨਾ ਪੋਸੀਬਲ ਹੋ ਸਕੇ। ਉਹ ਡਿਪੈਂਡ ਹੈ ਕਿ ਬੱਚਾ ਪ੍ਰੈਜ਼ੈਂਟਲੀ ਕਿਹੜੀ ਸਟੇਜ ਤੇ ਹੈ। ਜਿਹੜਾ ਬੱਚਾ ਦੇ Offer Letter ਲੈ ਕੇ ਬੈਠਾ ਹੈ, L O A ਮੰਗਾ ਕੇ ਬੈਠਾ ਹੈ, ਉਹ C A Q apply ਕਰ ਸਕਦਾ। ਜਿਹਨੇ ਹਜੇ Offer Letter ਵੀ ਮੰਗਾਣੀ ਹੈ, L A Q ਵੀ ਮੰਗਾਣਾ ਹੈ, ਸੌਰੀ, L O A ਵੀ ਮੰਗਾਣਾ ਹੈ, ਆਪਣਾ ਹਜੇ ਏਜੰਟ ਵੀ ਡਿਸਾਈਡ ਕਰਨਾ ਹੈ, ਤੇ ਉਹਨਾਂ ਲਈ ਸ਼ਾਇਦ ਮਈ ਇਨਟੇਕ ਨਾ ਫੜਿਆ ਜਾਵੇ।
ਸੋ ਬਾਕੀ ਇੱਕ ਸਵਾਲ ਜਿਹੜਾ ਬਾਕੀ ਪ੍ਰੋਵਿੰਸਿਸ ਵਾਸਤੇ ਵੀ ਹੈ, Private ਕਾਲਜ ਅਪਲਾਈ ਕਰਨ ਕਿ ਨਾ ਕਰਨ?
ਨਹੀਂ, ਬਿਲਕੁਲ ਨਹੀਂ। ਦੇਖੋ, ਜਦੋਂ ਵੀ ਹੈ ਹੁਣ ਕਿਉਂਕਿ ਸਟੇਟਸ ਗਵਰਨਮੈਂਟ ਦੇ ਹੱਥ 'ਚ ਚਲਾ ਗਿਆ ਤੁਹਾਨੂੰ ਜਿਹੜਾ ਅਪਰੂਵਲ ਦੇਣਾ ਕਿ ਤੁਸੀਂ ਅਪਲਾਈ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ।
ਹੂੰ
ਸੋ ਡੈਫੀਨਿਟਲੀ ਜਿਹੜੀ ਸਟੇਟ ਗਵਰਨਮੈਂਟ ਹੈ ਜਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਉਹ ਮੇਕ ਸ਼ੋਰ ਕਰਕੇ ਚੱਲੂਗੀ ਕਿ ਤੁਸੀਂ ਗਵਰਨਮੈਂਟ ਕਾਲਜ 'ਚ ਜਾ ਰਹੇ ਹੋ।
ਹੂੰ
ਸੋ ਮੈਂ ਕਦੀ ਵੀ ਤੁਹਾਨੂੰ ਰਿਕਮੈਂਡ ਨਹੀਂ ਕਰਦਾ ਕਿ ਤੁਸੀਂ Private ਕਾਲਜ 'ਚ ਅਪਲਾਈ ਕਰੋ। ਬੱਚੇ ਦਾ ਪਹਿਲਾ ਅਟੈਂਪਟ ਜਿਹੜਾ ਉਹ ਗਵਰਨਮੈਂਟ ਫੰਡਡ Colleges ਜਾਂ University, ਦੋਨਾਂ ਚੋਂ ਕੋਈ ਵੀ ਰਵੇ, ਉਹਦੇ 'ਚ ਕਰ ਸਕਦੇ ਨੇ। ਹਾਂ, ਆਹ ਹੈ ਕਿ ਅਗਰ ਉਹ ਮਾਸਟਰਸ ਲਈ ਕਰ ਰਹੇ ਨੇ, ਚਾਹੇ Quebec 'ਚ ਕਰ ਰਹੇ ਨੇ, ਉਹਨਾਂ ਨੂੰ C A Q ਤਾਂ ਚਾਹੀਦਾ, ਪਰ ਉਹ Letter ਉਹਦੇ 'ਚ ਹੋਵੇ ਉਹ ਜ਼ਰੂਰੀ ਨਹੀਂ ਹੈ। ਜਿਹੜੀ ਲਾਈਨ ਹੈ ਉਹ ਹੋਵੇ ਜ਼ਰੂਰੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਅਟੈਸਟੇਸ਼ਨ Letter ਦੀ ਰਿਕੁਆਇਰਮੈਂਟ ਨਹੀਂ ਹੈ।
ਹੂੰ
ਠੀਕ ਹੈ ਨਹੀਂ? ਬਟ C A Q ਚਾਹੀਦਾ, ਬਟ C A Q apply ਕਰਨਗੇ ਤਾਂ ਨਾਰਮਲੀ ਉਹ Letter ਆਏਗੀ ਆਏਗੀ। ਸੋ ਉਹ ਇੱਕ ਤਰ੍ਹਾਂ ਵਿੱਚੇ ਕਵਰਡ ਹੋ ਗਿਆ ਹੈ।
ਸੋ ਲਾਸਟ ਤੇ ਗੱਲ ਕਰਦੇ ਹਾਂ, Quebec ਦਾ ਇੱਕ ਐਡਿਡ ਐਡਵਾਂਟੇਜ ਹੁੰਦਾ ਸੀਗਾ ਈਜ਼ੀ PR, ਉਹ ਕੀ ਸੀਗਾ ਤੇ ਕੀ ਹੁਣ ਉਹ ਸਟੈਂਡ ਕਰਦਾ?
ਦੇਖੋ, ਜਿਹੜਾ PR ਦਾ ਸਿਸਟਮ ਹੈ ਨਾ, ਉਹ ਇਕੱਲਾ Quebec ਨਹੀਂ, ਬਹੁਤ ਸਾਰੀਆਂ ਪ੍ਰੋਵਿੰਸਾਂ 'ਚ ਸੌਖਾ ਹੈ। ਤੁਸੀਂ ਅਲਬਰਟਾ 'ਚ ਚੱਲ ਜਾਓ, ਸੌਖਾ ਹੈ। ਪ੍ਰਿੰਸ ਐਡਵਰਡ ਚੱਲ ਜਾਓ, ਸੌਖਾ ਹੈ। ਨੋਵਾ ਸਕੋਸ਼ੀਆ ਚੱਲ ਜਾਓ, ਸੌਖਾ ਹੈ। ਠੀਕ ਹੈ ਨੀ? ਸਸਕੈਚੁਅਨ ਚੱਲ ਜਾਓ, ਸੌਖਾ ਹੈ। ਬਟ ਸਾਡੇ ਬੱਚਿਆਂ ਨੇ ਇੱਕ ਭੇਡ ਚਾਲ ਫੜੀ ਸੀ ਕਿ ਮੇਰੇ ਭੂਆ ਦਾ ਮੁੰਡਾ ਜਿਹੜੇ ਖੂਹ 'ਚ ਡਿੱਗਿਆ, ਮੈਂ ਉਸੇ 'ਚ ਡਿੱਗਣਾ, ਜੇ ਮਾਸੀ ਦਾ ਡਿੱਗਿਆ, ਉਹਦੇ 'ਚ ਡਿੱਗਣਾ, ਜਿੱਥੇ ਮੇਰਾ ਦੋਸਤ ਡਿੱਗਿਆ, ਮੈਂ ਉੱਥੇ ਡਿੱਗਿਆ। ਸੋ ਉਹ ਸਾਰੇ ਕਿੱਥੇ ਡਿੱਗੇ ਸੀ? ਟੋਰਾਂਟੋ। ਉਹਦੇ ਵਿੱਚ ਵੀ ਕੋਸ਼ਿਸ਼ ਕਰਦੇ ਸੀ ਵੀ ਬਰੈਂਪਟਨ ਵਾਲੇ ਖਾਨੇ 'ਚ ਡਿੱਗੀਏ। ਗਵਰਨਮੈਂਟ ਕਹਿੰਦੀ ਰਹਿ ਗਈ ਕੋਵਿਡ ਤੋਂ ਬਾਅਦ, "We need a diversification, we need diversification, we need diversification." ਲੋਕਾਂ ਨੇ ਨਾ ਤੇ ਕਦੀ ਡਾਈਵਰਸਿਫਿਕੇਸ਼ਨ ਦੀ ਡੈਫੀਨੇਸ਼ਨ ਸਮਝਣ ਦੀ ਕੋਸ਼ਿਸ਼ ਕੀਤੀ ਤੇ ਇੰਪਲੀਮੈਂਟ ਕਰਨ ਦੀ ਤੇ ਕਿਸੇ ਨੇ ਨਹੀਂ ਸੋਚਿਆ। ਸੋ ਹੁਣ ਜਦੋਂ ਤੁਸੀਂ ਨਹੀਂ ਕਰੋਗੇ ਤੇ ਫਿਰ ਸਰਕਾਰਾਂ ਕਰਨਗੀਆਂ, ਤੇ ਸਰਕਾਰਾਂ ਫਿਰ ਆਪਣੇ ਤਰੀਕੇ ਕਰਨਗੀਆਂ। ਸੋ PR ਤੁਹਾਡਾ ਫਾਸਟ ਹੀ ਰਹੂਗਾ। Quebec 'ਚ ਪਹਿਲਾਂ ਵੀ ਫਾਸਟ ਸੀ, ਹੁਣ ਵੀ ਫਾਸਟ ਹੈ। ਔਰ ਉਹਦੇ ਵਿੱਚ ਇੱਕ ਹੋਰ ਵੀ ਬੈਨੀਫਿਟ ਹੋਊਗਾ ਤੁਹਾਨੂੰ ਕਿ ਉੱਥੇ ਜੇ ਤੁਸੀਂ ਜਾ ਕੇ ਫ੍ਰੈਂਚ ਸਿੱਖ ਲੈਂਦੇ ਹੋ, ਇੱਕ ਤਾਂ ਉਹ ਸਿੱਖਣੀ ਵੀ ਜ਼ਰੂਰੀ ਹੈ, PR ਤਾਂ ਹੀ ਮਿਲਣਾ, ਔਰ ਫ੍ਰੈਂਚ ਸਿੱਖਣ ਦੇ ਵੀ ਤੁਹਾਨੂੰ ਪੈਸੇ ਮਿਲਦੇ।
ਹੂੰ ਓਕੇ।
ਹਾਂ, ਸੋ ਤੁਸੀਂ ਉੱਥੇ ਜਾ ਕੇ ਜਦੋਂ ਫ੍ਰੈਂਚ ਲੈਂਗੁਏਜ ਪੜ੍ਹੋਗੇ ਕਿਸੇ ਵੀ ਸਕੂਲ 'ਚ, ਚਾਹੇ ਆਪਣੇ ਕਾਲਜ 'ਚ ਜਾਂ ਕਿਸੇ 'ਚ ਵੀ, ਹਫਤੇ ਦੀਆਂ ਇੱਕ ਦੋ ਘੰਟੇ ਦੀਆਂ ਕਲਾਸਾਂ ਹੁੰਦੀਆਂ ਨੇ, ਸੋ ਤੁਸੀਂ ਲਾਉਂਦੇ ਹੋ, ਤੁਹਾਨੂੰ ਕੋਈ ਤਕਰੀਬਨ ਮਹੀਨੇ ਦਾ ਅੱਠ ਸੌ ਡਾਲਰ ਤਾਂ ਉਹੀ ਦੇ ਦਿੰਦੇ ਆ। ਸੋ ਉਹ ਵੀ ਇੱਕ ਬੈਨੀਫਿਟ ਜਿਹੜਾ ਹੈਗਾ Quebec ਵਾਲੇ ਸਟੂਡੈਂਟ ਨੂੰ ਹੋਊਗਾ, ਫਾਈਨੈਂਸ਼ੀਅਲ ਐਸਪੈਕਟ ਤੋਂ ਅਗਰ ਆਪਾਂ ਗੱਲ ਕਰੀਏ, ਤੇ PR ਡੈਫੀਨਿਟਲੀ ਉਹਦੀ ਬਹੁਤ ਸੌਖੀ ਹੋਊ।
ਸੋ ਬਹੁਤ ਵਧੀਆ ਨਿਊਜ਼ ਆ ਸਟੂਡੈਂਟਸ, Quebec ਨੇ ਕਿਤੇ ਨਾ ਕਿਤੇ ਪੋਜ਼ਿਟਿਵਿਟੀ ਫੈਲਾਈ ਹੈ ਮਾਹੌਲ ਦੇ ਵਿੱਚ, ਜਦੋਂ ਬਹੁਤ ਸਾਰੇ ਸਵਾਲ ਸੀ, ਕੁਝ ਜਵਾਬ ਵੀ ਆਏ। ਅੱਗੇ ਵੀ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।